ਭਾਈ ਗੁਰਜੀ ਖਲਸਾ ਭਾਈ ਗੁਰਜੀ ਕੀ ਫਤਹ ਅਸੀਂ ਅੱਜ ਪਿੰਡ ਪਿੰਡੇ ਔਲਖ ਵਿੱਚੋਂ ਜੋ ਸਾਡੀ ਕਮੇਟੀ ਬਣੀ ਆ ਸਰਦਾਰ ਬਜਿੱਤਰ ਸਿੰਘ ਦੁਕਾਨਾਂ ਜੋੜ ਨੇ ਸਭ ਬੰਦ ਕਰਾਈਆਂ ਜਾਣੀਆਂ ਨੇ ਕਿਉਂਕਿ ਸਰਕਾਰਾਂ ਦੀਆਂ ਜਿਹੜੀ ਨੇ ਮਾੜੀਆਂ ਉਹ ਤੋਂ ਦਾ ਰਹਿਣੂ ਤੋਂ ਸਾਰਿਆਂ ਨੂੰ ਬੇਨਤੀ ਆ ਟੋ ਹੋ ਗਏ ਇਹਨਾਂ ਦਾ ਵਿਰੋਧ ਕਰ ਕਾਨੂੰਨ ਪੈਦਾ ਕਰਦੇ ਆ ਉਹ ਨਾ ਹੋ ਸਕਣ ਜੀ ਦਾ ਖਾਲਸਾ ਸ੍ਰੀ ਅਕਾਲ ਸੈਂਟਰ ਸਰਕਾਰ ਮੁਰਦਾਬਾਦ ਸੈਂਟਰ ਸਰਕਾਰ ਖੁਦਾਬਾਦ ਸੈਂਟਰ ਸਰਕਾਰ ਮੁਰਦਾਬਾਦ ਲੋਕ ਕਿ ਪੰਜਾਬ ਮੰਨਦਾ ਸਦਾ ਕਿਤਾ ਨਾ ਸਮਝਾ ਮਿਲਦੇ ਹਾਂ ਪਹਿਲਾ ਦੇ ਵੀਰ ਜੀ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪੰਜਾਬ ਨੌਜਵਾਨ ਸੰਘਰਸ਼ ਕਮੇਟੀ ਚਤਰ ਸਿੰਘ ਪ੍ਰਧਾਨ ਕੋਟਲਾ ਦੀ ਗਵਾਈ ਹੇਠ ਜੋ ਅੱਜ ਕਿਸਾਨ ਸਾਰੇ ਇੱਥੇ ਵੀ ਇਕੱਠੇ ਹੋਏ ਭਿੰਡੀ ਔਲਖ ਸਾਰੀਆਂ ਦੁਕਾਨਾਂ ਬੰਦਿਆ ਤੇ ਬਹੁਤ ਵਧੀਆ ਅਸੀਂ ਕਹਿੰਦੇ ਆ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿਸਾਨ ਨੌਜਵਾਨ ਦਾ ਤੇ ਵੀਰ ਜੀ ਇਹ ਬੇਨਤੀ ਕਰਦੇ ਆ ਵੀ ਡੱਲੇਵਾਲ ਸਾਹਿਬ ਨੂੰ ਅੱਜ ਕਿੰਨੇ ਦਿਨ ਹੋ ਚੁੱਕੇ ਆ ਮਰਨ ਵਰਤਨ ਤੇ ਬੈਠਿਆ ਸੈਂਟਰ ਸਰਕਾਰ ਦੇ ਕੰਨਾਂ ਤੇ ਜੂਨ ਹੀ ਸਰਕੀ ਅਜੇ ਤੱਕ ਤੇ ਵੱਧ ਤੋਂ ਵੱਧ ਅਪੀਲ ਕਰਦੇ ਆ ਵੀ ਪਿੰਡਾਂ ਚ ਉੱਠੋ ਤੇ ਜਾਗੋ ਤੇ ਸੈਂਟਰ ਸਰਕਾਰ ਨੂੰ ਨੱਥ ਪਾਈ ਜਾਵੇ ਮਿਹਰਬਾਨੀ ਕਰਕੇ ਨੌਜਵਾਨ ਆ ਜਾਂ ਸਾਡੇ ਵੱਡੇ ਆ ਜਾਂ ਭੈਣਾ ਬੀਬੀਆਂ ਆ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਖਨੌਰੀ ਬਾਰਡਰ ਤੇ ਪਹੁੰਚੋ ਤੇ ਵੱਧ ਤੋਂ ਵੱਧ ਜਾ ਕੇ ਉੱਥੇ ਪ੍ਰਦਰਸ਼ਨ ਕਰੀਏ ਜਿਹੜੇ ਮੋਦੀ ਸਰਕਾਰ ਦੇ ਕੰਨ ਢਿੱਲੇ ਹੋ ਸਕਣ ਹੁਣ ਆਈ ਵੀਰਜੀ ਪਿੰਡਾਂ 'ਚ ਜਾਵਾਂਗੇ ਸਾਡੀ ਕਮੇਟੀ ਤਿਆਰ ਆ ਪ੍ਰਧਾਨ ਸਾਹਿਬ ਡਿਊਟੀ ਲਾਈ ਹੀ ਨਹੀਂ ਹਰ ਪਿੰਡ ਅੱਗੇ ਬੇਨਤੀ ਆ ਉਹ ਕਰਾਂਗੇ ਵੀ ਵੀਰਜੀ ਦੁਕਾਨਾਂ ਬੰਦ ਕਰੋ ਜੇ ਆਪਾਂ ਸਾਲ ਖੋਲਦੇ ਆ ਇੱਕ ਦਿਨ ਬੰਦ ਵੀ ਕਰਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ ਤੇ ਤਗੜੇ ਹੋ ਕੇ ਕਿਸਾਨੀ ਬਚਾਈਏ ਮਜ਼ਦੂਰੀ ਬਚਾਈਏ ਜੇ ਆਪਣੇ ਕੋਲ ਕੱਖ ਰਿਆ ਇਹਨਾਂ ਤੇ ਆਪਾਂ ਕੀ ਕਰ ਸਕਦੇ ਆ ਇਹਨੀਆਂ ਬੇਨਤੀਆਂ ਕਰਦਾ ਆ ਜੇ ਕੋ ਵੱਧ ਘੱਟ ਬੋਲਿਆ ਹੋਵੇ ਤੇ ਮਾਫੀ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ